ਸਰਕਾਰ ਨੂੰ ਜ਼ਰੂਰ ਕਹਿਣਾ ਚਾਹੁੰਦਾ ਵਕਤ ਇੰਨਾ ਮਾੜਾ ਤੇ ਇੰਨਾ ਭਿਆਨਕ ਆ ਰਿਹਾ ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਮਾਰਾ ਦੀ ਦੇਖੋਲ ਸਖਤਰ ਵਿਦਿਆ ਬਾਣੀ ਵਿਦਿਆ ਆਪਣੇ ਬੱਚਿਆਂ ਨੂੰ ਮਾਤਾ ਵੋ ਤੁਹਾਡੀ ਆਪਕੋ ਜਨਮ ਜਮਣੇ ਬਦਲ ਨਹੀਂ ਇਹ ਇਸ ਕਰਕੇ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਡਿਊਟੀ ਲੱਗੀ ਮੈਂ ਗੁਰੂ ਘਰ ਦੇ ਇੱਕ ਡਾਕੀਆਂ ਕਿ ਆਪਣਾ ਆਪ ਸੰਭਾਲ ਕੇ ਸਿੱਖੀ ਦੇ ਨਾਲ ਜੁੜ ਕੇ ਔਰ ਵਾਲੇ ਬਖਸ਼ ਨੂੰ ਸੰਭਾਲੋ ਲੈ ਕੇ ਛੋਟੀ ਜੀ ਗੱਲ ਕਰਨਾ ਚਾਹਣਾ ਸਤ ਗਰਵੈਰ ਸਿੰਘ ਭਿੰਡਰਾ ਵਾਲਾ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ ਤੇ ਇਹ ਦੱਸੋ ਕਿ ਤੁਹਾਡੇ ਕੋਲ ਸ਼ਿਸ਼ਤਰ ਕਿੰਨੇ ਉਹ ਕਹਿੰਦੇ ਮਹਾਰਾਜ ਸ਼ਿਸ਼ਤਰ ਤਾਂ ਸਾਡੇ ਕੋਈ ਵੀ ਨਹੀਂ ਸਤ ਜੀ ਅਸੀਂ ਕਰਦੇ ਸਾਡੀਆਂ ਤਿੰਨ ਮਾਤਾਵਾਂ ਨੇ ਭੈਣਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਆ ਉਹ ਕਹਿੰਦੇ ਫਿਰ ਆਉਣ ਵਾਲਾ ਸਮਾਂ ਬੜਾ ਭਿਆਨਕ ਜਿਹਾ ਸ਼ਸ਼ਤਰ ਆਪਣੇ ਕੋਲ ਰੱਖੋ ਸ਼ਸ਼ਤਰ ਵਿਦਿਆ ਤੇ ਬਾੜੀ ਵਿਦਿਆ ਤੇ ਬੱਚੇ ਹੋਣਗੇ ਕੁਰਸੀ ਜੋ ਹੋ ਰਿਹਾ ਪਰ ਇਸ ਕਰਕੇ ਮੇਰੇ ਵਿੱਚ ਗੁਰੂ ਆ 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 ਇਕ ਬਾਰੀ ਪੜਿਆ ਕਰੋ ਬਦੂਰ ਕਿ ਜਪਿਆ ਕਰੋ ਇਹੀ ਕੰਮ ਆਉਣੀ ਹੈ ਤੇ ਇਹੀ ਵਿਦਿਆ ਨੂੰ ਬਚਾ ਕੇ ਰੱਖੇਗੀ